ਮੈਨੂੰ BJP ਵਾਲਾ ਜਾਂ ਮੋਦੀ ਆਪਦੀ ਵਾਲੀ ਸੀਟ ਵੀ ਕੱਢ ਦੇਣ ਵੀ ਆ ਜਾ ਇੱਥੇ ਆ ਜਾ, ਮੈਂ ਕਦੇ ਹਾਂ ਨਹੀਂ ਕਰਦਾ। ਅਸੀਂ ਜਿੰਨੀ ਸਾਡੀ ਗਵਾਹ ਹੈ, ਅਸੀਂ ਤੁਹਾਨੂੰ ਜਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡਦੇ ਕਦੇ ਵੀ। ਦੋਗਲੇਪਨ ਵਾਲਾ ਤਾਂ ਅੰਦਰ ਹਿਰਦੇ ਹੀ। ਤੁਹਾਨੂੰ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ, ਕਦੇ BJP 'ਚ ਨਾ ਵੜੇ। ਬਸ। ਸਭਾ ਦੀ ਸੀਟ ਦੇਣ ਵਾਸਤੇ ਤੜਕੇ ਦੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਨੇ। ਮਰਨ ਤੋਂ ਬਾਅਦ ਇਸ ਕਤਲ ਨੂੰ ਅੰਜਾਮ ਕੱਲੇ, ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰਵਾਦ ਦਾ ਉਹਦੇ ਸੰਬੰਧ ਦਾ ਕੱਢ ਕੇ ਦਿਖਾ ਦਿਓ, ਅਸੀਂ ਘਰੇ ਬਹਿ ਜਾਂਗੇ, ਕੇਸ ਹੀ ਵਾਪਸ ਲੈ ਲਾਂਗੇ। ਕੋਈ ਸੱਚੇ ਦਿਲੋਂ ਮਤਲਬ ਬਣਨ ਵਾਲਾ ਲਾਗੂ ਕਰੂਗਾ ਨਾ, ਇਹ ਗੱਲ ਫੇਰ ਬਾਹਰ ਆਉਣੀ ਨਹੀਂ, ਇਹ ਫੇਰ ਵੀ ਨਹੀਂ ਆਉਣੀ। ਉਹਨੇ ਵੀਡੀਓ ਕਾਲ ਤੇ ਗੱਲ ਕਰੀ, ਜੇਲ੍ਹ ਜੂਲ ਨਹੀਂ ਹੈ ਕੋਈ ਉੱਥੇ। ਪੰਜ ਉਹਦੇ ਟੇਬਲ ਤੇ ਫੋਨ ਪਏ ਨੇ। ਨਾ ਕੋਈ MPA ਵੱਡਾ, ਨਾ MLA ਵੱਡਾ, ਸਾਡਾ ਹੈਗਾ ਜਵਾਕ ਦਾ ਨਿਆਂ ਵਾਸਤੇ ਵੱਡਾ। ਹਰ ਗੱਲ ਉਸ ਤੇ ਖੜੀ ਹੈ, ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਚਲੋ ਉਹ ਸਾਨੂੰ ਮਹਿਸੂਸ ਹੋਇਆ ਸੀ ਵੀ ਉਹਦੀ ਗੱਲ ਨਹੀਂ ਹੋ ਰਹੀ, ਇਸ ਕਰਕੇ ਅਸੀਂ ਇਹ ਗੱਲ ਆਪਦੀ ਰੱਖੀ ਸੀ ਵੀ ਉਦੋਂ ਘੱਟ ਸਾਡੀ ਗੱਲ ਕਿਤੇ ਬਣਦੀ ਨਹੀਂ ਯਾਰ, ਸਾਨੂੰ ਬਾਕੀ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਉਹ ਸਾਰੇ ਬਾਈ ਜੀ ਹੋਰਾਂ ਨੇ ਵਿਸ਼ਵਾਸ ਦਿਵਾਇਆ ਹੈ। ਧੰਨਵਾਦ ਇਹਨਾਂ ਦਾ। ਇਲੈਕਸ਼ਨ ਦਾ ਸਮਾਂ, ਮੈਂ ਤਾਂ ਇੱਕ ਵੱਖਰੀ ਜਿਹੀ ਵਿਚਾਰਧਾਰਾ ਦਾ ਬੰਦਾ ਹਾਂ। ਜੇ ਸ਼ਾਇਦ ਮੈਨੂੰ BJP ਵਾਲਾ ਜਾਂ ਮੋਦੀ ਆਪਦੀ ਵਾਲੀ ਸੀਟ ਵੀ ਕੱਢ ਦੇਣ ਵੀ ਆ ਜਾ ਇੱਥੇ ਆ ਜਾ, ਮੈਂ ਕਦੇ ਹਾਂ ਨਹੀਂ ਕਰਦਾ। ਵੱਡੀ ਗੱਲ ਹੈ, ਮੇਰੇ ਵਰਗੇ ਨੂੰ ਕਰਦਾ ਬੇਸ਼ੱਕ ਕੋਈ ਨਹੀਂ, ਪਰ ਸਾਡੀ ਜ਼ਮੀਰ ਇੰਨੀ ਜ਼ਰੂਰ ਮੰਨਦੀ ਹੈ ਵੀ ਇਹਨਾਂ ਲੋਕਾਂ ਨੇ, ਜਿਨ੍ਹਾਂ ਨੇ ਸਾਡੇ ਜਵਾਕ ਦਾ ਹੀ ਕਤਲ ਕਰਵਾਤਾ ਯਾਰ, ਉਹਨਾਂ ਨਾਲ ਸਾਂਝ ਦਾ ਤਾਂ ਮੁੱਕ ਗਿਆ ਕਲੇਸ਼। ਉਹ ਮੇਰੇ ਵੀਰ ਨੇ ਕਹਿਤੀ ਸੀ ਨਾ ਵੀ ਕਈ ਵਾਰੀ ਚਲੋ ਲੀਡਰ ਹੁੰਦੇ ਨੇ, ਇੱਧਰ ਉੱਧਰ ਚਲੇ ਜਾਂਦੇ ਨੇ। ਅਸੀਂ ਜਿੰਨੀ ਸਾਡੀ ਗਵਾਹ ਹੈ, ਅਸੀਂ ਤੁਹਾਨੂੰ ਜਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡਦੇ ਕਦੇ ਵੀ। ਦੋਗਲੇਪਨ ਵਾਲਾ ਤਾਂ ਅੰਦਰ ਹਿਰਦੇ ਹੀ ਹੈ ਨਹੀਂ। ਪਰ ਇੱਕ ਗੱਲ ਜ਼ਰੂਰ ਇਹ ਹੈ, ਜੇ ਤੁਹਾਨੂੰ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ, ਕਦੇ BJP 'ਚ ਨਾ ਵੜੇ। ਬਸ ਇੱਕੋ ਹੀ ਗੱਲ ਹੈ, ਸਾਨੂੰ ਇਸ ਗੱਲ ਤੋਂ ਤਾਂ ਜਿਵੇਂ ਕਹਿੰਦੇ ਨਾ ਨਫ਼ਰਤ ਹੈ, ਜਿੰਨੀ ਕਹਦੇ ਓਨੀ। ਬਹੁਤ ਕੁਛ ਮੈਂ ਤੁਹਾਨੂੰ ਦੱਸਦਾ, ਅੱਜ ਰਾਜ ਸਭਾ ਦੀ ਸੀਟ ਦੇਣ ਵਾਸਤੇ ਤੜਕੇ ਦੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਨੇ। ਅੱਜ ਦੀ ਡੇਟ 'ਚ ਤੁਹਾਨੂੰ ਗੱਲ ਦੱਸਦਾ ਵੀ ਆਪਾਂ ਤਾਂ ਚੋਣਾਂ ਦੀਆਂ ਗੱਲਾਂ ਕਰਦੇ ਹਾਂ ਵੀ ਸੀਟ ਲੈ ਲਓ, ਸੀਟ ਲੈ ਲਓ। ਇਹ ਗੱਲ ਸਾਨੂੰ ਕਤਈ ਹੀ ਮਨਜ਼ੂਰ ਨਹੀਂ। ਸਾਨੂੰ ਰਾਈ ਰਾਈ ਗੱਲ ਦਾ ਪਤਾ ਹੈ, ਬੱਚਾ ਕਿੱਥੋਂ ਹੋਇਆ, ਕੀ ਪਲਾਨ ਕੀ। ਜਿੰਨਾ ਚਿਰ ਜਿਉਂਦਾ ਸੀ ਓਨਾ ਚਿਰ 100 ਮਤਭੇਦ ਹੁੰਦੇ ਨੇ, ਪਰ ਮਰਨ ਤੋਂ ਬਾਅਦ ਇਸ ਕਤਲ ਨੂੰ ਅੰਜਾਮ ਕੱਲੇ, ਆਖਰ ਨੂੰ ਅਫਸਰ ਹੈ ਕੋਈ ਬੈਠਾ ਕਿਸੇ ਵੀ ਸੀਟ ਤੇ, ਅੰਦਰ ਤਾਂ ਉਹਦੇ ਵੀ ਦਿਲ ਹੈ ਨਾ। ਜਦੋਂ ਇਹ ਕਾਂਡ ਹੋਇਆ, ਉਸ ਤੋਂ ਬਾਅਦ ਸਾਰਿਆਂ ਨੇ ਹੀ ਇਹਦੀ ਜਿਹੜੀ ਅਸਲ ਇਨਵੈਸਟੀਗੇਸ਼ਨ ਆ ਉਹ ਸਾਡੇ ਕੋਲੇ ਹੈਗੀ, ਪਰ ਕੋਈ ਗੱਲ ਨਹੀਂ ਸੁਣਦਾ ਇਸ ਮਸਲੇ ਤੇ, ਨਾ ਇੱਥੋਂ ਵਾਲੀ ਸਰਕਾਰ ਤੇ ਨਾ ਉੱਥੋਂ ਵਾਲੀ ਸਰਕਾਰ। ਇਹ ਕੋਈ ਜਨਰਲ ਮਰਡਰ ਨਹੀਂ, ਕੋਈ ਗੈਂਗਸਟਰਵਾਦ ਨਾ ਤਾਂ ਲੱਲਾ ਨਹੀਂ, ਖੱਖਾ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰਵਾਦ ਦਾ ਉਹਦੇ ਸੰਬੰਧ ਦਾ ਕੱਢ ਕੇ ਦਿਖਾ ਦਿਓ, ਅਸੀਂ ਘਰੇ ਬਹਿ ਜਾਂਗੇ, ਕੇਸ ਹੀ ਵਾਪਸ ਲੈ ਲਾਂਗੇ।
ਇਸ ਕਰਕੇ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ, ਪਲਾਨ ਕੀਤਾ ਹੋਇਆ ਕਤਲ ਹੈ। ਇਹਦੀ ਤਹਿ ਤੱਕ ਜਾਣਾ, ਮੈਂ ਤੁਹਾਨੂੰ ਵੱਡੀ ਗੱਲ ਕਰਨ ਲੱਗਿਆ। ਇਹ ਅਸੀਂ ਰਾਹੁਲ ਗਾਂਧੀ ਵੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ, ਪਰ ਆਖਰ ਨੂੰ ਸਿਸਟਮ ਉਹੀ ਰਹਿਣਾ। ਸਾਨੂੰ ਪਤਾ ਵੀ ਜਿੱਥੇ ਜਾ ਕੇ ਇਹਦੇ, ਪਰ ਉਹ ਸਿਸਟਮ ਨੂੰ ਜੇ ਕੋਈ ਸੱਚੇ ਦਿਲੋਂ ਮਤਲਬ ਬਣਨ ਵਾਲਾ ਲਾਗੂ ਕਰੂਗਾ ਨਾ, ਇਹ ਗੱਲ ਫੇਰ ਬਾਹਰ ਆਉਣੀ ਨਹੀਂ, ਇਹ ਫੇਰ ਵੀ ਨਹੀਂ ਆਉਣੀ। ਇਸ ਪੱਧਰ ਦੀ ਇਹਦੀ ਕਨਸਪੀਰੇਸੀ ਹੈ। ਇਹ ਗੱਲ ਤਾਂ ਹੀ ਜੇ ਮੈਂ ਕਹਿੰਦਾ ਵੀ ਜੋ ਸਾਡੀ ਇੱਕ ਰਿਕਮੈਂਡ ਹੀ ਕਰ ਦੇਣਗੇ ਵੀ ਯਾਰ ਜੇ ਇੱਥੇ ਨਹੀਂ ਤਾਂ ਇਹਨੂੰ ਭੇਜੋ ਯੂਐਨ ਚ, ਇਹ ਜਾ ਕੇ ਫੇਰ ਕਤਲ ਨੇ ਬਾਹਰ ਆਉਣਾ ਨਹੀਂ, ਇਹਨੇ ਆਉਣਾ ਨਹੀਂ ਸਰਕਾਰ ਬਦਲਣ ਨਾਲ ਵੀ। ਐਡੀ ਵੱਡੀ ਕਨਸਪੀਰੇਸੀ ਹੈ ਇਹ। ਇਹ ਸਾਰੇ ਬੰਦੇ ਕੋਈ ਗੈਂਗਸਟਰਵਾਦ ਨਹੀਂ, ਸਾਰੇ ਅਫਸਰ ਗੈਂਗਸਟਰਵਾਦ ਨਾਲ ਰੋਜ਼ ਗੱਲਾਂ ਕਰਦੀਆਂ ਇਹਨਾਂ ਦੀਆਂ ਏਜੰਸੀਆਂ, ਕੈਨੇਡਾ ਵੀ ਹੁੰਦੀਆਂ ਨੇ, USA ਵੀ ਹੁੰਦੀਆਂ ਨੇ, ਰੋਜ਼ ਹੁੰਦੀਆਂ ਨੇ। ਉਹ ਸਰਦਾਰ ਜੀ ਲਾਰੈਂਸ ਨੂੰ 268 ਲਾ ਕੇ ਉਹਦਾ ਡੀਸੀ ਜਿੱਡਾ ਟੇਬਲ ਲੱਗਿਆ ਹੋਇਆ, ਮੈਨੂੰ ਕੋਈ ਬੰਦਾ ਗੱਲ ਦੱਸ ਕੇ ਗਿਆ, ਉਹਨੇ ਵੀਡੀਓ ਕਾਲ ਤੇ ਗੱਲ ਕਰੀ, ਜੇਲ੍ਹ ਜੂਲ ਨਹੀਂ ਹੈ ਕੋਈ ਉੱਥੇ, ਪੰਜ ਉਹਦੇ ਟੇਬਲ ਤੇ ਫੋਨ ਪਏ ਨੇ, ਤੇ ਅਸੀਂ ਨਿਆਂ ਦੀ ਆਸ ਕਿਹਤੋਂ ਕਰੀ ਜਾਂਦੇ ਹਾਂ ਫਿਰ? ਬੰਦਾ ਵੀਡੀਓ ਕਾਲ ਰਾਹੀਂ ਦੱਸਣ ਵਾਲਾ ਕਹਿੰਦਾ ਇੱਥੋਂ ਗੁੱਟ ਤੱਕ, ਇੱਥੋਂ ਤੱਕ ਖੰਮਣੀਆਂ ਲੱਗੀਆਂ ਹੋਈਆਂ ਨੇ, ਇੱਕ ਇੱਧਰ ਪਿਆ, ਇੱਕ ਇੱਧਰ ਪਿਆ, ਤਿੰਨ ਮੇਜ਼ ਤੇ ਪਏ ਨੇ, ਜੇਲ੍ਹ 'ਚ ਮੇਜ਼ ਤੇ ਬੈਠਾ ਹੈ। ਤੇ ਸਾਨੂੰ ਨਿਆਂ ਦਵਾਊਗਾ ਕੌਣ? ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਵੀ ਇਹ ਇਸ ਕਰਕੇ ਆ ਵੀ ਚਲੋ ਚੋਣਾਂ ਸਿਸਟਮ ਦਾ ਜਿਹੜਾ ਹਿੱਸਾ ਆਪਾਂ ਲੜਨੀਆਂ ਹੁੰਦੀਆਂ ਨੇ। ਸਾਨੂੰ ਕਿਸੇ ਨਾਲ ਕੋਈ ਪਰਸਨਲੀ ਗਿਲਾ ਬਹੁਤਾ ਹੈ ਨਹੀਂਗਾ, ਪਰ ਕਈ ਗੱਲਾਂ ਹੁੰਦੀਆਂ ਨੇ। ਹੁਣ ਇਹ ਜਿਹੜੇ ਸਾਰੇ ਬੰਦੇ ਇੱਥੇ ਆਏ ਨੇ ਸਾਡੇ ਕੋਲੇ, ਹਰ ਬੰਦਾ ਚਾਹੁੰਦਾ ਹੁੰਦਾ ਵੀ ਗੱਲ ਕੀ ਹੋ ਰਿਹਾ ਹੈ, ਆਖਰ ਨੂੰ ਤਾਂ ਥੱਲਿਓਂ ਵਰਕਰ ਤੋਂ ਚੱਲਣੀ ਹੈ ਨਾ, ਇਕੱਲੇ ਤੋਂ ਗੱਲ। ਉਹ ਜਿੱਥੇ ਜਦੋਂ ਕਿੱਥੇ ਉੱਥੇ ਕੋਈ ਉਹਨਾਂ ਨੂੰ ਐਂ ਲੱਗਦਾ ਵੀ ਇਹ ਗੱਲ ਠੀਕ ਨਹੀਂ ਹੋ ਰਹੀ, ਉਹ ਫਿਰ ਕਹਿੰਦੇ ਨੇ, ਫਿਰ ਉਹ ਕਹਿਣੀ ਪੈਂਦੀ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਸੀਂ ਸਾਰੇ ਮੈਥੋਂ ਤਾਂ ਸਾਰੇ ਹੀ ਸਮਝਦਾਰ ਹੋ, ਪਰ ਇਹ ਬਹੁਤ ਵੱਡੀ ਲੜਾਈ ਹੈ, ਪੋਲੇ ਪੈਰੀਂ ਨਹੀਂ ਇਹਦੇ ਚੋਂ ਕੁਝ ਬਾਹਰ ਆਉਣਾ। ਜੇ ਆਪਾਂ ਕਹਿੰਦੇ ਵੀ ਪੋਲੇ ਪੈਰੀਂ ਕੁਝ ਆ ਜਾਏਗਾ, ਇਹਦੇ ਵਾਸਤੇ ਬਹੁਤ ਹਿਰਦਾ ਚਾਹੀਦਾ, ਮਤਲਬ ਆ ਜੇ ਕਹਿ ਲਈਏ ਜੋ, ਫਿਰ ਜਾ ਕੇ ਇਹ ਗੱਲ ਬਾਹਰ ਆਉਣੀ ਹੈ। ਉਮੀਦ ਕਰਦੇ ਹਾਂ ਵੀ ਕੋਈ ਸਮਾਂ ਇਹੋ ਜਿਹਾ ਬਣੇ ਤੇ ਜ਼ਰੂਰ ਬਾਹਰ ਆਵੇ ਜੀ। ਸਾਰਿਆਂ ਦਾ ਧੰਨਵਾਦ।